ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਇਹ। ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਝੋਟੀਆਂ ਦਿਖਾਉਣੀਆਂ, ਦੋ ਦੂਜਾ ਦੂਜਾ ਸੂਆ ਗੱਭਣਾ ਤੇ ਇੱਕ ਪਹਿਲਾ ਸੂਆ ਗੱਭਣ। ਤਿੰਨੇ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਖਰੀਦਦਾਰੀ ਆ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਂ ਜੀ ਇਕਬਾਲ ਸਿੰਘ।
ਇਕਬਾਲ ਸਿੰਘ। ਇਕਬਾਲ ਬਾਈ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਨੰਬਰ ਦੱਸੀ ਯਾਰ।
76580। ਹਾਂਜੀ। 41915। ਠੀਕ ਹੈ ਜੀ। ਤੇ ਬਾਈ ਜੀ, ਆਪਣੇ ਤਿੰਨੇ ਝੋਟੀਆਂ ਘਰ ਦੀਆਂ ਹੀ ਆ ਜੀ?
ਘਰ ਦੀਆਂ।
ਤੇ ਆ ਜਿਹੜੀ ਕੋਲੇ ਆਪਾਂ ਖੜੇ ਆ, ਪਹਿਲਾ ਸੂਆ ਸੂਣਾ ਇਹਨੇ?
ਪਹਿਲਾ ਸੂਆ।
ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਲੈਂਦੀ 5-4 ਦਿਨ।
5-4 ਦਿਨ। ਠੀਕ ਹੈ ਜੀ। ਤੇ 5-4 ਦਿਨ ਬਾਈ ਇਹ ਲੈਂਦੀ ਆ। ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਲਓ ਵੀ ਮਿੱਤਰੋ, ਗੋਲ ਸਿੰਗ ਆ ਪਰ ਪਿਛਲੇ ਪਾਸਿਓਂ ਹੋ ਕੇ ਮੁੜਿਆ ਹੋਇਆ। ਥਣ ਤੁਹਾਨੂੰ ਨੇੜੇ ਹੋ ਕੇ ਦਿਖਾ ਦਿਆਂਗੇ। ਥਣਾਂ ਦਾ ਸਾਈਜ਼ ਦੋਸਤੋ ਤੁਸੀਂ ਦੇਖ ਸਕਦੇ ਹੋ, ਪਿਛਲੇ ਪਾਸਿਓਂ ਤੁਹਾਨੂੰ ਦਿਖਾ ਦਿੰਨੇ ਆ ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਵਾਂਗੇ, ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਦੇਖ ਸਕਦੇ ਹੋ ਦੋਸਤੋ, ਥਣ ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾ ਦਿੰਨੇ ਆ। ਲਓ ਵੀ ਸੱਜਣੋ, ਥਣ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਥੋੜ੍ਹਾ ਮੈਥੋਂ ਡਰਦੀ ਕਰਕੇ ਚੰਗੀ ਤਰ੍ਹਾਂ ਥਣ ਨਹੀਂ ਦਿਖਾ ਰਹੀ, ਬਾਕੀ ਤੋਰ ਕੇ ਤੁਹਾਨੂੰ ਦਿਖਾਵਾਂਗੇ। ਪਿਛਲੇ ਪਾਸਿਓਂ ਤੁਹਾਨੂੰ ਥਣ ਦਿਖਾ ਦਿੰਨੇ ਆ।
ਹਾਂ।
ਲਓ ਵੀ ਮਿੱਤਰੋ, ਥੋੜ੍ਹਾ ਜਿਹਾ ਡਰਦੀ ਕਰਕੇ ਨਾ ਤੋਰ ਕੇ ਤੁਹਾਨੂੰ ਦਿਖਾਉਂਦੇ ਆ। ਥੋੜ੍ਹਾ ਜਿਹਾ ਡਰਦੀ ਹੈ, ਇਸ ਕਰਕੇ ਹਵਾਨੇ ਦੀ ਤੁਸੀਂ ਜੱਜਮੈਂਟ ਕਰ ਲਿਓ। ਥਣਾਂ ਦਾ ਸਾਈਜ਼ ਤੁਹਾਨੂੰ ਦਿਖਾਤਾ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇਹਦਾ ਜੀ 1.20 ਹੈ ਜੀ।
1.20 ਦੇ ਵਿੱਚੋਂ ਮਾਣ ਤਾਨ ਹੋ ਜੂ ਬਾਈ?
ਹੋ ਜਾਊਗਾ ਜੀ।
ਲੈ ਵੀ ਸੱਜਣੋ, 1,20,000 ਮੁੱਲ ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਤੇ ਇਸ ਤੋਂ ਅੱਗੇ ਇੱਕ ਹੋਰ ਝੋਟੀ ਉਹ ਵੀ ਦਿਖਾਉਣੇ ਆ। ਹਾਂਜੀ ਬਾਈ ਜੀ, ਇਹਦੇ ਬਾਰੇ ਦੱਸਿਓ, ਕਿੰਨਵਾਂ ਸੂਆ ਸੂਣਾ ਇਹਨੇ?
ਇਹ ਦੂਜਾ ਸੂਆ ਜੀ।
ਇਹ ਦੂਜਾ ਸੂਆ। ਪਹਿਲੇ ਸੂਏ ਬਾਈ ਕਿੰਨਾ ਕੁ ਦੁੱਧ ਕੱਢਿਆ ਇਹਨੇ?
ਦੁੱਧ ਸੀਗਾ ਜੀ 10 ਕਿਲੋ।
10 ਕਿਲੋ। ਕਿੰਨੇ ਕੁ ਦਿਨ ਲੈਂਦੀ ਹੈ ਬਾਈ ਇਹ?
ਦਿਨ ਲੈਂਦੀ 4-5।
ਇਹ ਵੀ 4-5 ਦਿਨ ਲੈਂਦੀ। ਲਓ ਵੀ ਮਿੱਤਰੋ, ਦੂਜਾ ਸੂਆ ਸੂੰਦੀ ਹੈ ਤੇ ਮੱਥੇ 'ਚ ਥੋੜ੍ਹਾ ਜਿਹਾ ਬੱਲ ਆ, ਤੁਸੀਂ ਦੇਖ ਸਕਦੇ ਹੋ। ਥਣ ਬਹੁਤ ਚੰਗਾ ਲੱਗਿਆ ਇਹਨੂੰ, ਨੇੜੇ ਹੋ ਕੇ ਤੁਹਾਨੂੰ ਦਿਖਾ ਦਿੰਨੇ ਆ।
ਦੇਖ ਸਕਦੇ ਹੋ, ਬਹੁਤ ਚੰਗਾ ਥਣ ਲੱਗਿਆ, ਮੋਟਾ ਮੋਟਾ ਤੇ ਮੁੱਠੀ ਦੀ ਚੁਆਈ ਵਾਲਾ। ਦੂਜੇ ਸੂਏ ਨੇ ਸੂਣਾ, 5-4 ਦਿਨ ਇਹ ਲੈਂਦੀ ਆ। ਦੋਨਾਂ ਪਾਸੇ ਤੋਂ ਤੁਹਾਨੂੰ ਹਵਾਨਾ ਇਹਦਾ ਦਿਖਾ ਦਿੰਨੇ ਆ, ਸਾਫ ਸੁਥਰਾ ਹਵਾਨਾ ਦੋਸਤੋ। ਲਓ ਵੀ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ। ਬਹੁਤ ਚੰਗਾ ਥਣ ਲੱਗਿਆ, ਸੋਹਣਾ ਮੁੱਠੀ ਦੀ ਚੁਆਈ ਵਾਲਾ ਤੇ ਚੰਗਾ ਕੱਦ ਕਾਠ ਆ। ਤੋਰ ਕੇ ਤੁਹਾਨੂੰ, ਲਓ ਵੀ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਹਵਾਨਾ ਬਹੁਤ ਚੰਗਾ, 5-4 ਦਿਨ ਹੀ ਇਹ ਲੈਂਦੀ ਆ ਤੇ ਚੰਗਾ ਕੱਦ ਕਾਠ, ਰਾਜੀ ਬਲੀ ਵੀ ਚੰਗੀ। ਮੋੜ ਲਓ ਬਾਈ। ਬਾਈ ਹਰਾਂ ਦਾ ਢਾਣੀ 'ਚ ਘਰ ਆ, ਭੁੱਲਰ ਰੋਡ ਦੇ ਉੱਤੇ ਤੇ ਪਿੰਡ ਥਾਂਦੇ ਵਾਲਾ।
ਉੱਤੇ ਰੋਡਾਂ ਤੇ ਖੜਾ ਕਰਨਾ
ਲਓ, ਬਹੁਤ ਸਾਫ ਸੁਥਰਾ ਹਵਾਨਾ ਤੁਸੀਂ ਦੇਖ ਸਕਦੇ ਹੋ, ਮੋਟਾ ਮੋਟਾ ਥਣ ਲੱਗਿਆ।
ਇਹ
ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਕਰਦੇ ਆ ਜੀ?
ਇਹਦਾ 1.5 ਲੱਖ ਪੂਰਾ ਹੀ।
ਇਹਦਾ 1.5 ਲੱਖ ਰੁਪਏ। ਮਾਣ ਤਾਨ ਹੋ ਜੂ ਬਾਈ ਡੇਢ ਚੋਂ?
ਕੋਈ ਹਾਂ, ਥੋੜਾ ਘਣਾ ਹੀ।
ਲਓ ਵੀ ਸੱਜਣੋ, 1.5 ਲੱਖ ਮੁੱਲ ਇਹਦਾ ਕੀਤਾ ਤੇ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਇਸ ਤੋਂ ਇਲਾਵਾ ਇੱਕ ਹੋਰ ਝੋਟੀ ਆ ਬੱਲੀ, ਉਹ ਵੀ ਤੁਹਾਨੂੰ ਦਿਖਾਉਣੀ। ਹਾਂਜੀ ਬਾਈ ਜੀ, ਇਹਦੇ ਬਾਰੇ ਦੱਸਿਓ, ਕਿੰਨਵਾਂ ਸੂਆ ਇਹ?
ਇਹ ਦੂਜਾ ਜੀ।
ਇਹ ਵੀ ਦੂਜਾ ਹੀ ਆ।
ਹੂੰ।
ਠੀਕ ਹੈ ਜੀ, ਇਹ ਪੰਜ ਕਲਿਆਣੀ ਹੈ ਤੇ ਇਹ ਕਿੰਨੇ ਕੁ ਦਿਨ ਰਹਿੰਦੇ ਆ ਬਾਈ?
ਹਾਂ, ਪੰਜ ਕਲਿਆਣੀ। ਇਹਦੇ 5-6 ਦਿਨ ਰਹਿੰਦੇ ਆ।
ਇਹਦੇ ਵੀ 5-6 ਦਿਨ ਹੀ ਆ।
ਇਕੱਠੀਆਂ ਹੀ ਆ, ਇੱਕ ਤਾਂ ਦੂਜਾ ਸੂਆ।
ਤੇ ਇਹ ਵੀ ਦੂਜਾ ਸੂਆ ਹੀ ਬਾਈ? ਕਿੰਨਾ ਕੁ ਦੁੱਧ ਕੱਢਿਆ ਇਹਨੇ ਪਹਿਲੇ ਸੂਏ?
ਦੁੱਧ ਦੇਊਗੀ 12 ਲੀਟਰ ਜੀ।
ਐਤਕੀ 12 ਲੀਟਰ ਦੇ ਦੂਗੀ?
ਹਾਂ।
ਪਹਿਲੇ ਸੂਏ 10-11 ਕੱਢਿਆ?
ਹਾਂ, 12-13 ਦੇ ਦੂਗੀ ਕੀ।
ਠੀਕ ਹੈ। ਐਤਕੀ ਦੋਸਤੋ ਬਾਈ ਕਹਿੰਦਾ ਵੀ 12-13 ਲੀਟਰ ਦੁੱਧ ਦੇ ਦੂਗੀ। ਨੀਲੀ ਰਾਵੀਆਂ 'ਚ ਪੈਂਦੀ ਹੈ ਦੋਸਤੋ। ਦੋਨੇ ਅੱਖਾਂ ਚਿੱਟੀਆਂ, ਨੱਕ ਵੀ ਚਿੱਟਾ ਤੇ ਸਾਰਾ ਮੱਥਾ ਚਿੱਟਾ ਤੇ ਦੋ ਪੈਰ ਚਿੱਟੇ ਆ ਮਗਰਲੇ ਤੇ ਪੂਛ ਦਾ ਦੁੰਬ ਉੱਪਰ ਤੱਕ ਚਿੱਟਾ। ਥਣ ਇਹਨੂੰ ਵੀ ਬਹੁਤ ਚੰਗਾ ਲੱਗਿਆ ਦੋਸਤੋ। ਦੂਜਾ ਸੂਆ ਕਰਮਾਂ ਵਾਲੀ ਨੇ ਇਹਨੇ ਸੂਣਾ, ਦੇਖ ਸਕਦੇ ਹੋ, ਸੋਹਣਾ ਥਣ ਤੇ ਵਿਰਲਾ ਵੀ ਚੰਗਾ। ਦੋਨਾਂ ਪਾਸਿਆਂ ਤੋਂ ਦਿਖਾਉਣੇ ਆ। ਲੇਵੇ ਦੇ ਵਿੱਚ ਵੀ ਡੱਬ ਹੈਗਾ ਦੋਸਤੋ ਮਗਰਲੇ ਪਾਸੇ ਤੇ ਥਣ ਸੇਮ ਆ ਦੋਨਾਂ ਪਾਸਿਆਂ ਤੋਂ, ਦੇਖ ਸਕਦੇ ਹੋ ਤੁਸੀਂ।
ਹੂੰ।
ਬਾਕੀ ਤੋਰ ਕੇ ਤੁਹਾਨੂੰ ਦਿਖਾ ਦਿੰਨੇ, ਤੁਰਦਿਆਂ ਤੋਂ ਤੁਹਾਨੂੰ ਹਵਾਨੇ ਦੀ ਚੰਗੀ ਤਰ੍ਹਾਂ ਜੱਜਮੈਂਟ ਇਹਦੀ ਆ ਜਾਣੀ ਆ। ਲਓ ਵੀ, ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ। ਮੋਟਾ ਮੋਟਾ ਇਹਦਾ ਥਣ ਲੱਗਿਆ, ਹਵਾਨਾ ਇਹਦਾ ਵੀ ਪੱਧਰ। ਮੋੜ ਲਓ ਬਈ। ਸਾਰੀਆਂ 5-5 4-4 ਦਿਨ ਬਾਈ ਕਹਿੰਦਾ ਵੀ ਲੈਂਦੀਆਂ।
ਸ਼ੇਰਾਂ ਤੇ ਪਾ ਦੇ ਅੱਜ ਸ਼ੇਰ
ਨੀਲੀ ਰਾਵੀ 'ਚ ਪੈਂਦੀ ਹੈ ਦੋਸਤੋ ਇਹ।
ਲੈਂਦੀ।
ਚੰਗਾ ਕੱਦ ਕਾਠ ਤੇ ਰਾਜੀ ਪਲੀ ਤੁਸੀਂ ਦੇਖ ਸਕਦੇ ਹੋ। ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਰੱਖਿਆ ਜੀ?
ਇਹਦਾ ਜੀ 60 ਇੱਕ।
160 ਤੇ ਮਾਣ ਤਾਨ ਹੋਈ 160?
ਹਾਂ। ਮਾਣ ਤਾਨ ਹੋ ਜੂ।
ਲਓ ਵੀ ਸੱਜਣੋ, ਮੁੱਲ ਜਿੰਨਾ ਵੀ ਰੱਖਿਆ ਉਹਦੇ ਚੋਂ ਮਾਣ ਤਾਨ ਕੀਤਾ ਜਾਊਗਾ ਤਿੰਨਾਂ ਪਸ਼ੂਆਂ ਦੇ ਵਿੱਚੋਂ। ਆ ਜਿਹੜੀ ਇਹ ਪਹਿਲਾ ਸੂਆ ਤੇ ਦੂਜੀਆਂ ਦੋਵੇਂ ਦੂਜਾ ਦੂਜਾ ਸੂਆ।
ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ ਹੈ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।